ਏ ਫਿਟਕਾਰੇ ਸਤਿਗੁਰੂ ਰਾਜ ਕਾਂ ਏ ਪਾਹੇ।
ਇਹਨਾਂ ਨੂੰ ਗੁਰੂ ਸਾਹਿਬ ਦੀ ਫਿਟਕ ਵੱਜੀ ਆ, ਇਹਨਾਂ ਨੇ ਗੁਰੂ ਸਾਹਿਬ ਤੋਂ ਵੀ ਤਨਖਾਹਾਂ ਮੰਗ ਲਈਆਂ। ਇਹਨਾਂ ਨੇ ਭਾਲ ਕਿੱਥੇ ਰਾਜ ਕਰਨਾ ਹੈ।
ਐਸੇ ਮੂਰਖ ਬਕੇ ਬਰਾੜ।
ਏਦਾਂ ਉਹ ਜਿਹੜੇ ਬਰਾੜ ਸਨ, ਗੁਰੂ ਘਰ ਨੂੰ ਨਾ ਮੰਨਣ ਵਾਲੇ, ਉਹ ਸਿੰਘਾਂ ਨੂੰ ਟਿੱਚਰਬਾਜ਼ੀ, ਮਿਹਣਾ ਤਾਅਨਾ ਦਿੰਦੇ ਰਹਿੰਦੇ ਸਨ।
ਤਿਮ ਬਰਾੜ ਮੂਰਖ ਗਰਬਾਹੇ।
ਤਿਉਂ ਤਿਉਂ ਉਹ ਜਿਹੜੇ ਬਰਾੜ ਸਨ, ਉਹ ਸਿੰਘਾਂ ਦੇ ਨਾਲ ਆਕੜ ਕੇ ਗੱਲ ਕਰਦੇ ਸਨ।
ਸਿੰਘ ਲਖ ਤਿਸ ਵੜ ਜਾਹੇ ਦੇਸ।
ਸਿੰਘ ਫਿਰ ਦੂਜੇ ਇਲਾਕੇ ਚਲੇ ਜਾਂਦੇ ਸਨ, ਇੱਕ ਪਿੰਡ ਛੱਡ ਕੇ ਦੂਜੇ ਪਿੰਡ, ਜਿੱਥੇ ਵੇਖਿਆ ਵੀ ਇੱਥੇ ਤਾਂ ਹੁਣ ਗੁਜ਼ਾਰਾ ਕੋਈ ਨਹੀਂ, ਰਹਿਣ ਨਹੀਂ ਦੇਣਾ ਇਹਨਾਂ ਨੇ ਸਾਨੂੰ, ਉਹ ਦੂਜੇ ਪਿੰਡ ਜਾ ਕੇ 5-7 ਦਿਨ ਕੱਟਦੇ ਸਨ।
ਤੁਰਕ ਨ ਸਕੈ ਕਰ ਤਹਿ ਪਰਵੇਸ।
ਸਿੰਘ ਇਸ ਕਰਕੇ ਮਾਲਵੇ 'ਚ ਰਹਿੰਦੇ ਸਨ ਜ਼ਿਆਦਾਤਰ ਵੀ ਤੁਰਕਾਂ ਦਾ ਮਾਲਵੇ 'ਚ ਜ਼ੋਰ ਨਹੀਂ ਸੀ ਪੈਂਦਾ। ਇਹ ਇਲਾਕੇ 'ਚ ਪਾਣੀ ਦੀ ਕਮੀ ਹੋਣ ਕਰਕੇ ਸਰਕਾਰੀ ਫੌਜ ਜਾਂਦੀ ਨਹੀਂ ਸੀ। ਜਦੋਂ ਵੀ ਸਰਕਾਰ ਤਾਂ ਉਹ ਸਿੰਘਾਂ ਦੇ ਨਾਲ ਇਸ ਕਰਕੇ ਪ੍ਰੇਮ ਰੱਖਦੇ ਸੀਗੇ ਵੀ ਸਿੱਖਾਂ ਦੇ ਆਉਣ ਕਰਕੇ ਉਹਨਾਂ ਦਾ ਟੈਕਸ ਬਚ ਜਾਂਦਾ ਸੀਗਾ। ਜੇ ਸਰਕਾਰ ਆਉਂਦੀ ਸੀ ਪੁੱਛਣ ਵੀ ਤੁਸੀਂ ਟੈਕਸ ਨਹੀਂ ਦਿੱਤਾ, ਉਹ ਕਹਿ ਦਿੰਦੇ ਸੀ, ਸਾਨੂੰ ਸਿੱਖ ਲੁੱਟ ਕੇ ਲੈ ਗਏ, ਅਸੀਂ ਕਿੱਥੋਂ ਦਈਏ? ਸਰਕਾਰ ਨੂੰ ਇਹ ਜਵਾਬ ਦੇ ਦਿੰਦੇ ਸੀ। ਸਰਕਾਰ ਹੁਣ ਕੀ ਕਰਦੀ? ਹੁਣ ਕੀ ਹੋਇਆ ਕਿ ਐਤਕੀਂ ਉਹਨਾਂ ਦੀ ਨੀਤ ਬਦਲ ਗਈ, ਉਹ ਸਿੱਖਾਂ ਨੂੰ ਹੀ ਮਾਰਨ ਡਹਿ ਪਏ।
ਕਹੈ ਬਰਾੜ ਹਮ ਆਪੇ ਸੂਰੇ।
ਹੁਣ ਬਰਾੜ ਇਹ ਕਹਿਣ ਲੱਗ ਪਏ, ਆਪਾਂ ਨੂੰ ਇਹਨਾਂ ਸਿੱਖਾਂ ਦੀ ਕੋਈ ਲੋੜ ਨਹੀਂ, ਆਪਾਂ ਆਪ ਹੀ ਬੜੇ ਬਹਾਦਰ ਸੂਰਮੇ ਹਾਂ।
ਰਲ ਬਰਾੜਨ ਇਮ ਕਰ ਕਹਿਓ।
ਇਸ ਤਰ੍ਹਾਂ ਪਿੰਡਾਂ ਦੇ ਬਰਾੜ ਜਿਹੜੇ ਹਨ, ਹੌਲੇ ਹੌਲੇ ਸਿੱਖਾਂ ਦੇ ਵੈਰੀ ਬਣਦੇ ਗਏ ਤੇ ਕਹਿਣ ਲੱਗੇ,
ਸੱਦ ਤੁਰਕਨ ਤੁਮ ਇਹਾਂ ਮਰਵੈਓ।
ਜੇ ਤੁਸੀਂ ਸਿੱਖੋ ਸਾਡੇ ਨਾਲ ਉੱਚੇ ਨੀਵੇਂ ਬੋਲੋਗੇ, ਅਸੀਂ ਅਬਦਾਲੀ ਨੂੰ ਸੱਦ ਕੇ ਤੁਹਾਨੂੰ ਇੱਥੇ ਵੀ ਮਰਵਾ ਦਿਆਂਗੇ।
ਦੋਹਰਾ। ਗੰਡਾ ਸਿੰਘ ਇੱਕ ਸਿੰਘ ਥੋ ਢੰਡ ਕਸੇਲਨ ਵਾਲ।
ਇੱਕ ਢੰਡ ਕਸੇਲਾਂ ਦਾ ਰਹਿਣ ਵਾਲਾ ਗੰਡਾ ਸਿੰਘ ਸੀ ਕੋਈ ਸਿੰਘ, ਉਹ ਖਾਲਸੇ ਦੇ ਨਾਲ ਵੱਡੇ ਘੱਲੂਘਾਰੇ ਦੇ ਵਿੱਚ ਲੜ ਕੇ ਉਹ ਇੱਥੇ ਮਾਲਵੇ 'ਚ ਆਇਆ ਹੋਇਆ ਸੀ।
ਤਿਸ ਕੀ ਨਾਰ ਲੁਕੋ ਰਹੀ ਕੈ ਲਈ ਮਝੈਲਨ ਨਾਲ।
ਉਹਦੀ ਸਿੰਘਣੀ ਨੂੰ ਸਾਧ ਸੰਗਤ ਜੀ ਇੱਥੋਂ ਦੇ ਲੋਕਾਂ ਨੇ ਲੁਕੋ ਲਿਆ, ਕਿਤੇ ਗੁਪਤ ਕਰ ਦਿੱਤਾ, ਛੁਪੋ ਲਿਆ। ਤੇ ਉਹ ਵਿਚਾਰਾ ਪੁੱਛਦਾ ਫਿਰੇ ਤੇ ਉਹਨੂੰ ਟਾਲਦੇ ਕਰਨ, ਸਾਨੂੰ ਤੇ ਪਤਾ ਹੀ ਕੋਈ ਨਹੀਂ, ਤੁਹਾਡੇ ਹੀ ਮਝੈਲਾਂ ਨੂੰ ਪਤਾ ਹੋਣਾ, ਉਧਰ ਵਾਲਿਆਂ ਨੂੰ ਪਤਾ ਹੋਣਾ, ਏਦਾਂ ਕਹਿ ਛੱਡਦੇ ਆ।
ਚੌਪਈ। ਤੋ ਖਾਲਸੇ ਨੇ ਦੀਵਾਨ ਲਗਾਇਓ।
ਜਦੋਂ ਇਹ ਗੱਲ ਹੋ ਗਈ ਤਾਂ ਫਿਰ ਸਿੱਖਾਂ ਨੇ, ਖਾਲਸੇ ਨੇ, ਜੱਸਾ ਸਿੰਘ ਆਹਲੂਵਾਲੀਆ, ਸਾਰੇ ਜਰਨੈਲ ਇਕੱਠੇ ਹੋ ਕੇ ਦੀਵਾਨ ਸਜਾਇਆ ਸਿੰਘਾਂ ਨੇ।
ਟਲੇ ਬਣੇ ਨੈ ਯੋਂ ਠਹਿਰਾਇਓ।
ਕਹਿਣ ਲੱਗੇ, ਹੁਣ ਕਿੰਨਾ ਕੁ ਟਾਲਾ ਕਰਾਂਗੇ, ਕਿੱਥੇ ਕੁ ਜੀਆਂਗੇ, ਇਸ ਤੋਂ ਬਾਅਦ ਤਾਂ ਹੁਣ ਕੋਈ ਗੱਲ ਹੋ ਨਹੀਂ ਸਕਦੀ।
ਤੋ ਇਹ ਆਪਾਂ ਜੇ ਟਲ ਕੇ ਰਹੇ ਤਾਂ ਆਪਾਂ ਨੂੰ ਜੀਣ ਨਹੀਂ ਦੇਣਗੇ।
ਭਏ ਬਰਾੜ ਅਬ ਬੇਈਮਾਨ।
ਹੁਣ ਇਹ ਬਰਾੜ ਸਾਡੇ ਵੈਰੀ ਬਣ ਗਏ ਆ, ਬਣ ਗਏ ਬੇਈਮਾਨ ਹੋ।
ਲਾਗੇ ਖਾਲਸੇ ਦੇਖਣ ਤਾਣ।
ਹੁਣ ਇਹ ਖਾਲਸੇ ਦੀ ਤਾਕਤ ਅਜਮਾਣ ਲੱਗੇ ਆ, ਸਿੰਘਾਂ ਦਾ ਤਾਣ ਦੇਖਣਾ ਚਾਹੁੰਦੇ ਆ।
ਉਨ ਤੇ ਲੈ ਕਬੀਲੇ ਕੱਢ।
ਹੁਣ ਤੇ ਇਹਨਾਂ ਨੇ ਸਾਡੇ ਕਬੀਲੇ ਵੀ ਕੱਢਣੇ ਸ਼ੁਰੂ ਕਰ ਦਿੱਤੇ ਆ।
ਔਰ ਦੇਸ਼ ਮੈਂ ਦੀਨੋ ਛੱਡ।
ਔਰ ਇਸ ਤਰ੍ਹਾਂ ਹੁਣ ਸਾਡਾ ਕੰਮ ਖਰਾਬ ਹੈ। ਇਹ ਸੋਚ ਕੇ ਬਾਬਾ ਜੱਸਾ ਸਿੰਘ ਜੀ ਨੇ ਕਿਹਾ, ਸਿੰਘੋ, ਇੱਥੋਂ ਆਪਣੀਆਂ ਬੀਬੀਆਂ ਬੱਚਿਆਂ ਨੂੰ ਲੈ ਚੱਲੋ ਹੁਣ, ਕਿਉਂਕਿ ਇੱਥੇ ਲੜਾਈ ਹੋਣ ਦਾ ਖਤਰਾ ਹੈ। ਇੱਥੋਂ ਆਪਣੇ ਟੱਬਰ ਲੈ ਚੱਲੀਏ, ਇੱਥੇ ਬੀਬੀਆਂ ਭੈਣਾਂ ਦਾ ਰਹਿਣਾ ਮੁਸ਼ਕਲ ਹੈ। ਇਹ ਸੋਚ ਕੇ ਸਿੰਘ ਉੱਥੋਂ ਆਪਣੇ ਪਰਿਵਾਰ ਹੋਰ ਇਲਾਕਿਆਂ 'ਚ ਛੱਡ ਆਏ। ਰੱਖਿਆ ਉਸ ਪਿੰਡ ਦੇ ਵਿੱਚ ਖਾਲਸੇ ਦਾ ਦਲ ਉੱਥੇ ਬੈਠਾ ਸੀ।
ਔਰ ਜਗ੍ਹਾ ਉਨ ਬਹਿਨ ਨ ਦੈ।
ਹੋਰ ਕਿਸੇ ਥਾਂ ਤੇ ਸਿੱਖਾਂ ਨੂੰ ਬਹਿਣ ਨਹੀਂ ਦਿੰਦੇ। ਉਸ ਪਿੰਡ ਵਿੱਚ ਥੋੜ੍ਹੀ ਜਿਹੀ ਲਿਹਾਜ਼ਦਾਰੀ ਹੁੰਦੀ ਹੈ।
ਨਿਕਲ ਬਰਾੜ ਗਿੱਲਨ ਲੈ ਵਾਰ।
ਸੋ ਸਾਧ ਸੰਗਤ ਜੀ, ਫਿਰ ਬਰਾੜਾਂ ਨੇ ਜਥੇਬੰਦੀ ਬਣਾ ਲਈ ਤੇ ਇੱਕ ਟੋਲਾ ਬਣਾ ਲਿਆ, ਜਥਾ ਬਣਾ ਲਿਆ ਵੀ ਅਸੀਂ ਇਹਨਾਂ ਨੂੰ, ਸਿੱਖਾਂ ਨੂੰ ਮਾਰ ਦਈਏ, ਭਜਾ ਦਈਏ।
ਉਸ ਦਿਨ ਤੇ ਭੈ ਗਿੱਲ ਸੁਖਕਾਰ।
ਸੋ ਸਾਧ ਸੰਗਤ ਜੀ, ਉਸ ਦਿਨ ਤੋਂ ਬਰਾੜ ਤੇ ਗਿੱਲ ਸਾਰੇ ਇਕੱਠੇ ਹੋ ਕੇ
ਬੀਜੋਕੇ ਤਨ ਟਮਕ ਬਜਾਇਆ।
ਬੀਜੋਕੀ ਥਾਂ ਇੱਕ ਪਿੰਡ ਹੈ, ਉੱਥੇ ਇਹਨਾਂ ਨੇ ਢੋਲ ਵਜਾ ਦਿੱਤਾ, ਲੜਾਈ ਦਾ ਟਮਕ ਵਜਾ ਦਿੱਤਾ।
ਬਰਾੜਨ ਇੱਕ ਥਾਂ ਜਥਾ ਬਣਾਇਆ।
ਇੱਕ ਜਥਾ ਬਣਾ ਲਿਆ ਬੜਾ ਵੱਡਾ।
ਦਿਵਸ ਰਾਤ ਪੜ ਸਿੱਖ ਅਕਾਹੇ।
ਉਹਦੇ ਵਿੱਚ ਕਈ ਹਜ਼ਾਰ ਬਰਾੜ ਇਕੱਠੇ ਹੋ ਗਏ। ਉਹਨਾਂ ਨੇ ਸਲਾਹ ਕਰ ਲਈ ਵੀ ਆਪਾਂ ਇਹਨਾਂ ਨੂੰ ਭਜਾ ਦਈਏ, ਇਹ ਅਬਦਾਲੀ ਤੋਂ ਮਾਰ ਖਾ ਕੇ ਸਾਡੇ ਕੋਲ ਆ ਜਾਂਦੇ ਆ। ਉਹਨਾਂ ਨੇ ਸਿੱਖਾਂ ਦੇ ਨਾਲ ਲੜਾਈ ਕਰਨ ਦੇ ਲਈ ਤਿਆਰੀ ਕਰ ਲਈ ਤੇ ਢੋਲ ਵਜਾ ਕੇ ਕਦੀ ਰਾਤ ਨੂੰ, ਕਦੀ ਦੁਪਹਿਰ ਨੂੰ, ਕਦੀ ਸ਼ਾਮ ਨੂੰ ਸਿੱਖਾਂ ਦੇ ਉੱਤੇ ਹੱਲੇ ਕਰਨੇ ਸ਼ੁਰੂ ਕਰ ਦਿੱਤੇ। ਸਿੰਘਾਂ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ।
ਜੋ ਲੱਭੇ ਲੁੱਟ ਮਾਰ ਤਿਸ ਜਾਹੇ।
ਜੇ ਕੋਈ ਸਿੰਘਾਂ ਦਾ ਸਮਾਨ, ਮਾਲ ਮੱਤਾ, ਘੋੜਾ, ਮਾਲ ਡੰਗਰ, ਕੁਝ ਵੀ ਲੱਭਦਾ ਤੇ ਲੁੱਟ ਕੇ ਲੈ ਜਾਣ ਲੱਗੇ।
ਇਮ ਭਇਓ ਸਿੰਘਨ ਬਰਾੜਨ ਬਖੇੜਾ।
ਹੌਲੇ ਹੌਲੇ ਇਹ ਗੱਲ ਦੁਸ਼ਮਣੀ ਦੀ ਨੌਬਤ ਤੱਕ ਪਹੁੰਚ ਗਈ। ਇੱਥੋਂ ਤੱਕ ਹੋ ਗਿਆ ਵੀ ਦੋ ਟੱਲੇ, ਦੋ ਧੜੇ ਬਣ ਗਏ, ਇੱਕ ਬਰਾੜਾਂ ਦਾ, ਇੱਕ ਸਿੱਖਾਂ ਦਾ। ਆਪਸ ਵਿੱਚ ਹੁਣ ਲੜਾਈ ਹੋਣ ਲੱਗੀ।
ਕਰੈ ਸਿੰਘਨ ਸਿਉ ਨਿਤ ਵੈ ਭੇੜਾ।
ਰੋਜ਼ ਹੁਣ ਮਾਲਵੇ ਦੇ ਵਿੱਚ ਕਦੀ ਕਿਤੇ, ਕਦੀ ਕਿਤੇ ਲੜਾਈਆਂ ਹੋਣ ਲੱਗੀਆਂ।
ਸਿੰਘ ਉਤੇ ਤੇ ਤੇ ਥਾਂ ਥੋੜੇ।
ਉੱਥੇ ਮਾਲਵੇ 'ਚ ਸਿੰਘ ਥੋੜ੍ਹੇ ਸਨ, ਉਹਨਾਂ ਦੀ ਗਿਣਤੀ ਘੱਟ ਸੀ, ਬਰਾੜਾਂ ਦੀ ਜ਼ਿਆਦਾ ਹੋ ਗਈ, ਕਿਉਂਕਿ ਪਿੰਡਾਂ ਦੇ ਪਿੰਡ ਉਹਨਾਂ ਨਾਲ ਰਲਦੇ ਗਏ।
ਸਿੰਘਨ ਕਿਮ ਕਿਮ ਰਖੇ ਰਾਤ ਘੋੜੇ।
ਸਿੰਘ ਕਿਤੇ ਰਾਤ ਕਿਤੇ ਦਿਨ ਘੋੜਿਆਂ ਤੇ ਟਾਈਮ ਕੱਟਣ ਲੱਗੇ।
ਪ੍ਰਾਤ ਹੋਤ ਸਿੰਘ ਰਲੇ ਔਰ ਆਏ।
ਰਾਤ ਤਾਂ ਸਾਧ ਸੰਗਤ ਜੀ ਸਿੰਘ ਥੋੜ੍ਹੇ ਸਨ, ਸਵੇਰੇ ਹੋਰ ਸਿੰਘਾਂ ਦਾ ਦਲ ਆ ਗਿਆ।
ਤਬ ਲੀਨੋ ਕਿਛ ਠਾਠ ਬਨਾਏ।
ਹੁਣ ਫਿਰ ਸਿੰਘਾਂ ਨੇ ਠਾਠ ਬਣਾ ਲਿਆ ਵੀ ਏਦਾਂ ਤਾਂ ਨਹੀਂ ਹੁੰਦਾ, ਆਪਾਂ ਨੂੰ ਲੜ ਕੇ ਆਪਣਾ ਬਚਾਅ ਕਰਨਾ ਪੈਣਾ, ਇਹ ਤਾਂ ਜਥਾ ਬਣਾਈ ਬੈਠੇ। ਪਰ ਹੁਣ ਤਾਂ ਮਾਰੋ ਮਰਾਈ ਤੇ ਗੱਲ ਆ ਗਈ ਹੈ। ਇਸ ਕਰਕੇ ਫਿਰ ਸਿੰਘਾਂ ਨੇ ਵੀ ਜਥੇਬੰਦੀ ਕਾਇਮ ਕੀਤੀ ਆਪਣੀ।
ਦੋਹਰਾ। ਤੋ ਬਰਾੜ ਫਿਰ ਨ ਟਲੇ, ਪੜੇ ਪੈਰ ਤੀਏ ਤੀਏ ਸੋਇ।
ਦਿਨ ਰਾਤ ਮਾੜੀ ਮੋਟੀ ਲੜਾਈ ਹੋਈ, ਦਿਨੇ ਦੋ ਪਹਿਰ ਲੰਘ ਗਏ, ਤੀਜੇ ਪਹਿਰ ਬਰਾੜਾਂ ਨੇ ਫੇਰ ਹੱਲਾ ਬੋਲ ਦਿੱਤਾ।
ਭੀ ਸੁੱਖਾ ਸਿੰਘ ਤੇ ਖੜੇ, ਭਇਓ ਮੁਠ ਭੇੜੋ ਹੋਏ।
ਸਿੰਘਾਂ ਨੇ ਉਸ ਵੇਲੇ ਤਿਆਰੀ ਕੀਤੀ ਤੇ ਲੜਾਈ ਸ਼ੁਰੂ ਹੋ ਗਈ।
ਚੌਪਈ। ਕਉ ਸਿੰਘ ਤੋ ਚੰਡੀ ਪੜਤੋ।
ਕੋਈ ਸਿੰਘ ਚੰਡੀ ਦਾ ਪਾਠ ਕਰ ਰਹੇ ਸੀ।
ਕਉ ਸਿੰਘ ਸੁਚੇਤੋ ਕਰਤੋ।
ਕੋਈ ਸੁਚੇਤਾ ਭਾਵ ਜੰਗਲ ਪਾਣੀ ਗਏ ਹੋਏ ਸੀ।
ਸੁਨਤ ਲੜਾਈ ਸਭ ਚੜ੍ਹ ਪੜੇ।
ਲੜਾਈ ਸੁਣ ਕੇ ਸਿੰਘ ਸਾਰੇ ਹੀ ਤੁਰ ਤੁਰ ਪਏ। ਇਹਦੇ ਲਈ ਉਕਸਾ ਰਹੇ ਸਨ।
ਹੋਏ ਜਾਣੇ ਸਿੰਘ ਨੇੜ ਨ ਆਵੈ।
ਉਹ ਇਹ ਸਮਝਦੇ ਸੀ ਵੀ ਸਿੰਘਾਂ ਨੇ ਸਾਡੇ ਨੇੜੇ ਨਹੀਂ ਆਉਣਾ, ਸਿੰਘਾਂ ਦੀ ਕੀ ਮਜਾਲ ਹੈ ਜੋ ਸਾਡੇ ਨੇੜੇ ਆ ਜਾਣ।
ਹਮ ਬਰਛੀਆਂ ਤੇ ਦੂਰ ਰਹਾਵੈ।
ਸਾਡੀਆਂ ਬਰਛੀਆਂ ਤੋਂ ਸਿੱਖ ਡਰਦੇ ਦੂਰ ਹੀ ਰਹਿਣਗੇ।
ਹਮ ਵਡਭਾਗ ਜੋ ਹਮ ਪਰ ਆਵੈ।
ਹਾਂ, ਜਿਹੜਾ ਸਾਡੇ ਤੇ ਚੜ੍ਹ ਕੇ ਆਏਗਾ, ਬਰਛੀ ਮਾਰ ਕੇ ਪਾੜ ਦਿਆਂਗੇ।
ਮਾਰ ਬਰਛੀਆਂ ਘੋੜੇ ਲੈ ਜਾਵੈ।
ਅਸੀਂ ਇਹਨਾਂ ਸਿੱਖਾਂ ਦੇ ਘੋੜੇ ਵੀ ਖੋਹ ਲੈਣੇ ਆ ਬਰਛੀਆਂ ਮਾਰ ਮਾਰ ਕੇ।
ਸਿੰਘਣ ਜਾਣਿਓ ਹਮ ਲੱਭਿਓ ਸ਼ਿਕਾਰ।
ਉਹ ਸਿੰਘਾਂ ਨੇ ਸੋਚਿਆ ਵੀ ਕੋਈ ਗੱਲ ਨਹੀਂ, ਫਿਰ ਜੇ ਇਹ ਸਾਨੂੰ ਮਾਰਨਗੇ ਤੇ ਅਸੀਂ ਵੀ ਫਿਰ ਇਹਨਾਂ ਦਾ ਸ਼ਿਕਾਰ ਕਰਾਂਗੇ।
ਲੈਹੈਂ ਬੰਦੂਕੇ ਬਰਛੀਆਂ ਮਾਰ।
ਸਾਡੀਆਂ ਬੰਦੂਕਾਂ ਦਾ ਇਹਨੇ ਬਰਛੇ ਕੀ ਮੁਕਾਬਲਾ ਕਰਨਗੇ?
ਇਮ ਕਰ ਹੱਲੋ ਦਵਲਨ ਪਇਓ।
ਇਸ ਤਰ੍ਹਾਂ ਸਾਧ ਸੰਗਤ ਜੀ, ਲੜਾਈ ਟਾਲਦੇ ਸਨ ਸਿੰਘ। ਬਾਬਾ ਜੱਸਾ ਸਿੰਘ ਜੀ ਵਰਗੇ ਸਿਆਣੇ ਕਹਿੰਦੇ ਵੀ ਨਾ ਲੜੋ ਭਾਈ, ਆਪਾਂ ਅਬਦਾਲੀ ਨਾਲ ਲੜਾਂਗੇ ਕਿ ਇਹਨਾਂ ਲੋਕਾਂ ਨਾਲ ਲੜਾਂਗੇ? ਹੋ ਗਿਆ, ਮੁਸੀਬਤ ਬਣ ਗਈ, ਸਿੰਘਾਂ ਨੂੰ ਇੱਕ ਘੜੀ ਵੀ ਨਹੀਂ ਖੜਨ ਦਿੰਦੇ।
ਸਿੰਘ ਬਰਾੜਨ ਤੇ ਭੇੜ ਪਇਓ।
ਉੱਥੇ ਬਰਾੜਾਂ ਦਾ ਤੇ ਸਿੰਘਾਂ ਦਾ ਭੇੜਾ ਮਚ ਗਿਆ, ਲੜਾਈ ਮਚ ਗਈ।
ਹੋਏ ਚਾਹੇ ਹਮ ਬਰਛੀ ਚਲਾਵੈਂ।
ਉਹ ਚਾਹੁੰਦੇ ਅਸੀਂ ਬਰਛੀਆਂ ਨਾਲ ਮਾਰ ਦਿਆਂਗੇ ਸਿੱਖਾਂ ਨੂੰ।
ਸਿੰਘ ਰੋਜ਼ ਰੋਜ਼ ਕੈ ਦੁਖਨ ਤੇ ਕਰ ਲਿਓ ਅਬੈ ਇਨ ਕਾਜ।
ਕਹਿੰਦੇ ਫਿਰ ਰੋਜ਼ ਦੇ ਰੋਜ਼ ਦੇ ਦੁੱਖਾਂ ਤੋਂ ਅੱਜ ਨਿਬੇੜਾ ਕਰ ਹੀ ਲਈਏ, ਫਿਰ ਜੇ ਨਹੀਂ ਮੁੜਦੇ ਤਾਂ ਲੜ ਹੀ ਲਓ ਫਿਰ।
ਚੌਪਈ। ਉਡੀ ਗਰਦ ਤੋ ਭਇਓ ਅੰਧੇਰੋ।
ਬੜੀ ਲੜਾਈ ਮਚੀ, ਬੜੀ ਘੋੜਿਆਂ ਦੇ ਖੁਰਾਂ ਨਾਲ ਗਰਦ ਗੁਬਾਰ ਉੱਡਿਆ ਤੇ ਦਿਨ ਵਿੱਚ ਰਾਤ ਵਰਗਾ ਹਨੇਰਾ ਹੋ ਗਿਆ।
ਤਹ ਨ ਸਿਆਪੈ ਮੇਰੋ ਤੇਰੋ।
ਮੇਰਾ ਤੇਰਾ, ਆਪਣਾ ਬੇਗਾਨਾ ਉੱਥੇ ਪਛਾਣਿਆ ਨਹੀਂ ਜਾਂਦਾ, ਇਹੋ ਜਿਹੀ ਹਾਲਤ ਹੋ ਗਈ।
ਕਿਛਕ ਛਲਕਨ ਸੋ ਪਹਿਲੋ ਮਾਰੈ।
ਸਿੰਘਾਂ ਨੇ ਪਹਿਲਾਂ ਛਲਕਾਂ ਕੀਤੀਆਂ ਬੰਦੂਕਾਂ ਦੀਆਂ, ਜਿਹਦੇ ਨਾਲ ਬਹੁਤ ਸਾਰੇ ਮਾਰੇ ਗਏ।
ਕਿਛਕ ਆਵਾਜਨ ਡਰ ਘੋੜੀਆਂ ਟਾਰੈ।
ਤੇ ਕਈ ਗੋਲੀਆਂ ਦੀ ਆਵਾਜ਼ ਨਾਲ ਘੋੜੀਆਂ ਡਰ ਕੇ ਭੱਜ ਪਈਆਂ।
ਕੌਣ ਸਕੈ ਤਬ ਬਰਛੀ ਸੰਭਾਰ।
ਉਸ ਵੇਲੇ ਬਰਛੀ ਕਿਹਨੇ ਸਾਂਭਣੀ ਜਦੋਂ ਗੋਲੀਆਂ ਦੀ ਬੁਛਾੜ ਪੈਣ ਲੱਗੀ।
ਪਿੱਛੈ ਸਿੰਘ ਤੇ ਅਗੈ ਬਿਰਾੜ।
ਹੁਣ ਹੋ ਕੇ ਬਰਾੜਾਂ ਦੇ ਪੈਰ ਉਖੜ ਗਏ, ਕਿਉਂਕਿ ਸਿੰਘ ਰੋਜ਼ ਦੇ ਲੜਾਕੇ ਸਨ, ਤਜਰਬੇਕਾਰ ਸਨ, ਜਿਹਦੇ ਕਰਕੇ ਸਿੱਖਾਂ ਨੇ ਉਹਨਾਂ ਨੂੰ ਅੱਗੇ ਲਾ ਲਿਆ।
ਪਹਿਰ ਕਾ ਜਿਨ ਕੈ ਬਹੁ ਕੀਓ।
ਇਸ ਤਰ੍ਹਾਂ ਇੱਕ ਪਹਿਰ ਤੱਕ ਇਹ ਲੜਾਈ ਹੋਈ ਮਾਲਵੇ ਦੀ ਧਰਤੀ ਤੇ।
ਤੇ ਤੋਂ ਲੈ ਗਏ ਆਪਣੋ ਜੀਓ।
ਜਿਹੜੇ ਬਚ ਕੇ, ਭੱਜ ਕੇ ਬਚੇ, ਉਹ ਬਚ ਗਏ, ਜਿਹੜੇ ਸਾਹਮਣੇ ਆਏ, ਉਹ ਮਾਰੇ ਗਏ। ਸੋ ਘੋੜੀਆਂ ਬਰਾੜਾਂ ਤੋਂ ਖੋਹ ਲਈਆਂ ਸਿੰਘਾਂ ਨੇ।
ਬਹੁਤ ਲੈ ਸੋ ਜੱਟ ਫੜਾਈ।
ਔਰ ਬਹੁਤ ਸਾਰੇ ਪਿੰਡਾਂ ਦੇ ਜੱਟ ਫੜ ਵੀ ਲਏ ਕਿ ਗ੍ਰਿਫਤਾਰ ਕਰ ਲਏ।
ਦੋਹਰਾ। ਕਿਛ ਖੋਏ ਕਿਛ ਬਚ ਗਏ, ਸਿੰਘ ਮੁੜੇ ਉਨੇ ਘਰ ਵਾਰ।
ਉਹ ਘੋੜੀਆਂ ਖੁਹਾ ਕੇ ਚਲੇ ਗਏ, ਕੁਝ ਫੜੇ ਗਏ, ਕੁਝ ਮਾਰੇ ਗਏ। ਇਸ ਤਰ੍ਹਾਂ ਸਿੰਘਾਂ ਨੇ ਉੱਥੇ ਲੜਾਈ ਜਿੱਤੀ ਹੈ।
ਮਾਰੋ ਸਵੇਰੋ ਆਨ ਤੁਮ, ਯੂੰ ਸਿੰਘਨ ਕਹਿਓ ਪੁਕਾਰ।
ਤੇ ਉਹ ਫਿਰ ਇੱਕ ਜਾਂਦਿਆਂ ਕਹਿ ਗਏ, ਸਵੇਰੇ ਤੁਹਾਨੂੰ ਦੇਖਾਂਗੇ, ਕਹਿੰਦੇ, ਅੱਜ ਰਾਤ ਲੰਘ ਲੈਣ ਦਿਓ, ਸਵੇਰੇ ਅਸੀਂ ਸਾਰਾ ਮਾਲਵਾ ਇਕੱਠਾ ਕਰਕੇ ਤੁਹਾਡੇ ਮਗਰ ਲਾਵਾਂਗੇ, ਤੁਹਾਨੂੰ ਮਾਰਾਂਗੇ।
ਚੌਪਈ। ਸੋ ਨਠ ਗਏ ਤੈ ਹੋਤੀ ਸਵੇਰ।
ਸੋ ਸਾਧ ਸੰਗਤ ਜੀ, ਰਾਤੀਂ ਤਾਂ ਚਲੇ ਗਏ ਤੇ ਸਵੇਰ ਹੁਣ ਹੋਣੀ ਸੀ।
ਪ੍ਰਾਤ ਸਿੰਘ ਚੜ੍ਹ ਜਾਪੈ ਫੇਰ।
ਸਿੰਘਾਂ ਨੇ ਆਖਿਆ, ਇਹਨਾਂ ਨੇ ਹਮਲਾ ਕਰਨਾ, ਆਪਾਂ ਪਹਿਲਾਂ ਹੀ ਹੱਲਾ ਕਰ ਦਈਏ। ਤੇ ਸਿੰਘ ਸਵੇਰੇ ਹੀ ਤਿਆਰ ਹੋ ਕੇ ਚੜ੍ਹ ਪਏ।
ਦੇਖ ਸਿੰਘਨ ਘਰ ਸੁੰਨੇ ਪਰੇ।
ਜਦੋਂ ਸਿੰਘਾਂ ਨੇ ਵੇਖਿਆ ਵੀ ਜਿਨ੍ਹਾਂ ਦੇ ਘਰਾਂ 'ਚ ਹਮਲਾ ਕੀਤਾ, ਉਹਦੇ ਘਰਾਂ ਨੂੰ ਛੱਡ ਕੇ ਪਹਿਲਾਂ ਹੀ ਭੱਜੇ ਹੋਏ ਨੇ, ਘਰ ਖਾਲੀ ਪਏ ਨੇ।
ਐਸੀ ਬਾਤ ਬਿੱਜੂ ਕੀ ਪਈ।
ਇਹ ਬਿੱਜੂਕੀ ਪਿੰਡ ਹੈ, ਉੱਥੇ ਇਸ ਤਰ੍ਹਾਂ ਵਾਪਰਿਆ ਸੀਗਾ।
ਹੋਏ ਬਹਿ ਫਿਰ ਇੱਕ ਥਾਉ।
ਉੱਥੇ ਸਾਰਿਆਂ ਨੇ ਇਕੱਠੇ ਹੋ ਕੇ ਸਲਾਹ ਕੀਤੀ ਬਰਾੜਾਂ ਨੇ।
ਰਾਤ ਚੋਰੀ ਕਿਤ ਲਗੇ ਸੋ ਆਏ।
ਉਹਨਾਂ ਨੇ ਹੱਲਾ ਕੀਤਾ ਰਾਤ ਨੂੰ ਕਿਤੇ।
ਦਿਨੈ ਸਿੰਘ ਤੇ ਪਾਸਨ ਤੇ ਜਾਏ।
ਤੋ ਸਾਧ ਸੰਗਤ ਜੀ, ਦਿਨੇ ਸਿੰਘਾਂ ਦੀ ਫੌਜ ਇਕੱਠੀ ਹੁੰਦੀ ਸੀ ਤੇ ਰਾਤ ਨੂੰ ਕਿਤੇ ਨਾ ਕਿਤੇ ਉਹ ਹੱਲਾ ਕਰਕੇ ਨੁਕਸਾਨ ਕਰਨ ਲੱਗ ਪਏ। ਇਸ ਤਰ੍ਹਾਂ ਆਪਸ ਵਿੱਚ ਵੈਰ ਵਿਰੋਧ ਵੱਧਦਾ ਹੀ ਗਿਆ।
ਦੋਹਰਾ। ਫਿਰ ਬਰਾੜਨ ਸਭਨ ਮਿਲ ਇਮ ਕਹਿ ਕਰੀ ਸਲਾਹ।
ਫਿਰ ਸਾਰੇ ਬਰਾੜਾਂ ਨੇ ਸਲਾਹ ਕੀਤੀ।
ਗਿਲਜਨ ਵਜਾ ਬਨਾਏ ਕੈ ਪਰੈ ਸਿੰਘਨ ਪਰ ਧਾਏ।
ਕਹਿੰਦੇ ਆਪਾਂ ਗਿਲਜਿਆਂ ਵਾਲਾ ਭੇਸ ਬਣਾ ਲਈਏ, ਪਠਾਣਾਂ ਵਾਲਾ ਭੇਸ ਬਣਾ ਕੇ ਸਿੰਘਾਂ ਤੇ ਹੱਲਾ ਕਰੀਏ ਤਾਂ ਡਰ ਕੇ ਭੱਜਣਗੇ। ਓਦਾਂ ਦਾ ਰੂਪ ਬਣਾ ਕੇ ਇਹਨਾਂ ਨੂੰ ਡਰਾ ਦਈਏ ਤੇ ਭੱਜ ਜਾਣਗੇ।
ਲੂਟ ਲੇ ਹਮ ਉਨ ਸਭ ਸਾਜ।
ਔਰ ਇਹਨਾਂ ਦੇ ਘੋੜੇ ਘਾੜੇ ਖੋਹ ਲਈਏ, ਹਥਿਆਰ ਖੋਹ ਲਈਏ, ਇਹਨਾਂ ਨੂੰ ਖਾਲੀ ਤੋਰ ਦਈਏ।
ਸੋ ਵਜਾ ਤਬ ਬਰਾੜਨ ਬਨਾਈ।
ਸੋ ਸਾਧ ਸੰਗਤ ਜੀ, ਬਰਾੜਾਂ ਨੇ ਉਹੋ ਜਿਹਾ ਹੀ ਰੂਪ ਬਣਾ ਲਿਆ, ਭਾਵ ਪਠਾਣਾਂ ਵਾਲੇ ਕੱਪੜੇ, ਓਦਾਂ ਦੀਆਂ ਹੀ ਪੱਗਾਂ ਬੰਨ੍ਹ ਲਈਆਂ।